ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬਟਾਰੀ, ਤਹਿਸੀਲ ਬਾਬਾ ਬਕਾਲਾ ਸਾਹਿਬ ਤੇ ਜ਼ਿਲ੍ਹਾ ਅੰਮ੍ਰਿਤਸਰ। ਅੰਮ੍ਰਿਤ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਗਾਵਾਂ ਦਿਖਾਉਣੀਆਂ। ਤਿੰਨੇ ਸੂਈਆਂ ਸਵਾਈਆਂ ਵਾ। ਸੂਈਆਂ ਦੀਆਂ ਆਪਣੀਆਂ ਇੱਥੇ ਆ ਕੇ ਦੋ ਦੋ ਡੰਗ ਚਵਾਈ ਕਰਕੇ ਤਸੱਲੀ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਓ, ਪਰ ਤਸੱਲੀ ਆਪਣੀ ਜ਼ਰੂਰ ਇੱਥੋਂ ਹੀ ਕਰਕੇ ਖੜੋ। ਤੇ ਬਾਕੀ ਸਾਡੀ ਬੇਨਤੀ ਵੱਲ ਵੀ ਜ਼ਰੂਰ ਧਿਆਨ ਦਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੱਡੇ ਭਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਬੜੀ ਕਿਰਪਾ ਬਾਬੇ ਬਾਲਾਂ ਦੀ ਹਰਪ੍ਰੀਤ ਭਾਜੀ।
ਚਲੋ ਕਿਰਪਾ ਚਾਹੀਦੀ ਆ।
ਹਾਂਜੀ ਹਾਂਜੀ।
ਤੇ ਨਾਮ ਦੱਸ ਕਰੇ।
ਨਾਮ ਭਾਈ ਮੇਰਾ ਅੰਮ੍ਰਿਤਪਾਲ ਸਿੰਘ ਜੀ, ਪਿੰਡ ਬਟਾਰੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ, ਖਿਲਚੀਆਂ ਤੋਂ ਪੈਂਦਾ 2 ਕਿਲੋਮੀਟਰ ਦੂਰ ਹੈ। 4 ਬਿਆਸ 7 ਅੰਮ੍ਰਿਤਸਰ 35, ਤਰਨਤਾਰਨ 35, ਖਡੂਰ ਸਾਹਿਬ ਵੱਡੇ ਭਾਜੀ 20 ਪੈਂਦਾ, ਜਲੰਧਰ 50 ਪੈਂਦਾ ਜੀ।
ਠੀਕ ਹੈ ਜੀ।
ਹਾਂਜੀ, ਮੇਨ ਰੋਡ ਤੋਂ, ਹਾਈਵੇ ਤੋਂ, ਸਰਕਾਰੀ ਸਕੂਲ ਲਾਗੋਂ 2 ਨੰਬਰ ਗਲੀ ਜੀ। ਅੰਮ੍ਰਿਤ ਮੇਰਾ ਨਾਂ ਹੈ, ਬਾਪੂ ਦਾ ਨਾਂ ਕਾਲ ਸਿੰਘ ਜੀ। ਜਦੋਂ ਭਾਜੀ ਮੇਨ ਰੋਡ ਤੋਂ ਉਤਰ ਆਈਦਾ ਨਾ, ਪਹਿਲਾਂ ਸਰਕਾਰੀ ਸਕੂਲ ਆਉਂਦਾ ਜੇ, ਚੌਂਕ ਤੋਂ ਦੂਜੇ ਚੌਂਕ 'ਚ ਆਪਣਾ ਘਰ ਜੀ, ਅੰਮ੍ਰਿਤ ਮੇਰਾ ਨਾਂ।
ਠੀਕ ਹੈ ਜੀ।
ਹਾਂਜੀ ਹਾਂਜੀ।
ਫੋਨ ਨੰਬਰ ਹੀ ਬੋਲ ਦਿਓ।
ਫੋਨ ਨੰਬਰ 8427418615 ਤੇ WhatsApp ਚੱਲਦਾ ਵੱਡੇ ਭਾਜੀ।
ਅੱਜ ਭਾਅ ਛੋਟੇ ਹੀ ਆ।
ਛੋਟੇ ਹੀ ਭਾਜੀ।
ਠੀਕ ਆ।
ਹਾਂਜੀ, 20 ਬਾਹਰ ਨਹੀਂ ਜਾਣਾ ਕੋਈ ਭਾਜੀ।
ਅੱਛਾ ਜੀ, ਵੀ ਅੰਦਰ ਹੀ ਰਹਿਣਾ, 20 ਨਹੀਂ ਟੱਪਣ ਦੇਣਾ ਕਿ?
ਹਾਂ, ਬਟਾਰੀਓਂ ਮਿਲਣਗੇ ਆਫਰ। 20 ਨਹੀਂ ਅੱਜ ਆਪਾਂ ਟੱਪਣ ਦੇਣਾ।
ਅੱਛਾ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਪਹਿਲਾਂ ਕਿਹੜੀ ਵਿਖਾ ਦੀ? ਆਹੀ ਵਿਖਾ ਦੀ।
ਇਹੋ ਹਾਲ ਦੀ ਆ ਵੱਡੇ ਭਾਜੀ ਗਾਂ। ਵੱਡੇ ਭਾਜੀ ਆਪਾਂ ਨਹੀਂ ਝੂਠ ਮਾਰਨਾ, ਦੁੱਧ ਕਹਿੰਦੇ ਜਿਹੜਾ ਮਰਜ਼ੀ ਜਿਹੜਾ ਹੋਊਗਾ ਲੀਟਰ ਨਾਲ 7 ਲੀਟਰ ਵੱਡੇ ਭਾਜੀ ਮਿਣ ਕੇ ਦਵਾਂਗੇ।
ਅੱਛਾ,
ਹਾਂਜੀ, ਚਵਾ ਪਸਮਾ ਲੱਗੂਗਾ ਇੱਕ ਨੰਬਰ ਗਾਂ ਨੂੰ, ਕਹਿਣ ਨੂੰ 9-10 ਕਿਲੋ ਵੀ ਕਹੀਏ, 7 ਕਿਲੋ ਜਿਹੜਾ ਕੰਡੇ ਚਾੜ ਕੇ ਦਵਾਂਗੇ।
ਤੋਰੋ ਫਿਰ ਇੱਕ ਵਾਰੀ।
ਹਾਂਜੀ ਹਾਂਜੀ ਵੀਰ ਜੀ। ਇਹਦੇ ਵੀਰ ਵੱਛੀ ਢਾਈਆਂ ਤਿੰਨਾਂ ਮਹੀਨੇ ਦਾ ਛੋਟਾ ਜਿਹਾ ਮੁੰਡਾ ਜਿੱਦ ਕਰ ਗਿਆ, ਕਹਿੰਦਾ ਮੈਂ ਨਹੀਂ ਦੇਣੀ।
ਅੱਛਾ,
ਮੈਂ ਕਿਹਾ ਚੱਲ ਭਰਾ ਨਾ ਦੇ।
ਠੀਕ ਆ।
ਹਾਂਜੀ,
ਕਹਿੰਦੇ ਬੱਚਾ ਹੈਗਾ ਸੀ, ਉੱਚਾ ਬੱਚਾ ਸੀ ਇਹਦਾ, ਤੇ ਫਿਰ ਉਹਨਾਂ ਨੇ ਰੱਖ ਹੀ ਲਿਆ।
ਉੱਚਾ ਬੱਚਾ ਹੋਵੇ, ਢਾਈਆਂ ਤਿੰਨਾਂ ਮਹੀਨੇ ਦੀ ਵੱਛੀ ਸੀ ਤੇ ਵੀਰ ਕਹਿੰਦੇ ਨਹੀਂ ਦੇਣੀ। ਮੈਂ ਚਲੋ ਕੋਈ ਨਹੀਂ, ਥੱਲੇ ਨਹੀਂ ਛੱਡਦੇ, ਮੈਂ ਕਿਹਾ ਰਹਿਣ ਦੋ।
ਠੀਕ ਆ ਜੀ।
ਹਾਂਜੀ ਹਾਂਜੀ।
ਚਲੋ ਆ ਜਾ ਲੈ।
ਸੀਲ ਦੀਆਂ ਰਪੀਸਾਂ ਆਪਣੀਆਂ ਗਰੰਟੀਆਂ। ਵੇਖ ਇੱਧਰ, ਇਹ ਬਟਾਰ ਵੀ ਫਰਿੱਜਾਂ ਮਿਲਦੀਆਂ ਹੀ ਵੇਖ ਏਦਾਂ ਹੀ।
ਠੀਕ ਹੈ ਜੀ, ਆ ਜਾ ਲੈ।
ਫੇਸ ਫਾਸ ਵਿਖਾਲ, ਦੰਦ ਥਣਾਂ ਦੀ ਆਪਣੀ ਫੁੱਲ ਗਰੰਟੀ ਹੋਊਗੀ।
ਬੰਦ ਵੀਰ ਜੀ।
ਕੋਈ ਗੱਲ ਲੰਮੀ ਤੋਰ ਦੀ ਹੋਣੀ ਮਾੜੀ ਜੀ।
ਤੇ ਮੁੱਲ ਫਿਰ ਇਹਦਾ ਵੀਰ ਜੀ
ਮੁੱਲ ਛੋਟਾ ਜਿਹਾ ਵੱਡੇ ਭਾਜੀ, ਦੇ ਦਈਏ ਪੰਜੀ ਦੀ।
ਕਿੰਨਾ ਕਾ? 20 ਤਾਂ ਹੁਣੇ ਕਹਿੰਦੇ 20 ਨਹੀਂ ਟੱਪਣ ਦੇਣਾ ਹੁਣੇ ਪੰਜੇ।
ਤੁਸੀਂ ਦੱਸੋ ਫਿਰ ਕਿੰਨੇ ਦਈਏ?
20 ਚ ਛੋੜ ਕਰੋ, ਕਿੰਨੀ ਕਰਦੇ ਜੇ?
ਹਜ਼ਾਰ ਛੱਡ ਦਈਏ, 13 ਦੀ ਵੱਡੇ ਭਾਜੀ, 18,000 ਦੀ ਦੇ, 18,000 ਦੀ ਦੇ ਦਾਂਗੇ।
ਯਾਰ ਹੋਰ ਛੱਡ ਦੋ। ਠੀਕ ਹੈ, 18,000 ਦੀ ਦੇ। ਠੀਕ ਹੈ ਜੀ। ਤੇ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ। ਇਹਦਾ ਸੂਆ ਪਹਿਲਾਂ ਹੀ ਜਾਪਦਾ ਜੇ।
ਇਹ ਵੀਰ ਜੀ ਪਹਿਲਣ ਵੱਛੀ ਆ, ਮੂੰਹ ਨਹੀਂ ਪੁੱਟ ਕੇ ਖਾ, ਪਾਣੀ ਦੋਂਦੀ ਤੇ ਪਾਣੀ ਚੌਕੀ ਜੇ। ਇਹ 20 ਦਿਨ ਵੀ ਭਾਜੀ ਪਹਿਲਾਂ ਸੂਪੀ ਆ।
ਅੱਛਾ ਅੱਛਾ, ਕੱਚੀ ਸੂਪੀ ਹੈ।
ਹਾਂਜੀ, ਸੀਲ ਠੰਡੀ, ਇੱਧਰ ਵੇਖੋ ਹਰਪ੍ਰੀਤ ਭਾਜੀ, ਏਦਾਂ ਹੀ ਵੱਛੀ ਦੇ ਥੱਲੇ ਬਹਿਣਾ।
ਠੀਕ ਠੀਕ।
ਆ ਜਿਹੜੀ ਫੋੜ ਨਾਲ ਲੱਗੀ ਹੈ ਨਾ, ਕੋਈ ਵੀਰ ਕਵੇ ਚੱਲਦੀ ਹੋਊਗੀ, ਆਪਣੀ ਗਰੰਟੀ ਆ, ਕੋਈ ਫੋੜ ਛਾਂ ਨਹੀਂ ਆ, ਮਾੜੀ ਜਿਹੀ ਨਹੀਂ ਚੱਲਦੀ।
ਇਹ ਵੱਖਰੀ ਆ। ਠੀਕ ਆ।
ਏਦਾਂ ਹੀ ਬੈਠੇ ਰਹੋ ਵੱਛੀ ਥੱਲੇ। ਵੇਖੋ ਭਾਜੀ, ਉਂਗਲ ਉਂਗਲ ਜਿੱਡਾ ਲੰਮਾ ਥਣ।
ਤੇ ਇਹਦੇ ਕੋਲ ਦੁੱਧ
ਵੱਡੇ ਭਾਜੀ ਦੁੱਧ ਜਿਉਂ ਮਰਜੀ ਕਿ 7 ਕਿਲੋ ਲੀਟਰ ਨਾਲ ਮਿਣ ਕੇ ਦਵਾਂਗੇ ਥੱਲੇ।
ਤੋਰੋ ਫਿਰ ਇੱਕ ਵਾਰੀ।
ਹਾਂਜੀ, ਇਹ ਗਰਲੈਂਡੋ ਚ ਆਉਂਦੀ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਭਾਜੀ ਪੀਸ ਪਾਉਣੇ ਆ ਭਾਜੀ ਛੋਟੇ ਛੋਟੇ।
ਠੀਕ ਹੈ ਜੀ।
ਉੱਡਦੇ ਵਾਲੇ ਭਾ।
ਬਾਕੀ ਪਿੱਛੇ ਜਿਹਾ ਹਵਾਨਾ ਜਿਹੜਾ।
ਪਿੱਛਾਂ ਡਰਦੀ ਹੈ ਕੈਮਰੇ ਤੇ, ਝਾਂਜਰਾਂ ਤੋਂ ਵੱਛੀ ਡਰਦੀ ਹੈ।
ਹਾਂਜੀ।
ਆਵੇ ਉਧਰ ਰੱਸੀ ਵੀ ਨਹੀਂ ਪਾਉਣੀ ਚੋਣ ਲੱਗਿਆ, ਲੈ ਏਦਾਂ ਬੈਠੇ ਰਹੀਏ ਵੇ।
ਚਲੋ ਲੈ ਜਾਓ ਫਿਰ।
ਚਲੋ ਪੁੱਤ, ਝਾਂਜਰਾਂ ਤੋਂ ਡਰਦੀ ਹੈ ਵੱਡੇ ਭਾਜੀ ਇੱਕ ਕੈਮਰੇ ਤੋਂ।
ਆ ਜਾਓ, ਲੈ ਆਓ ਜੀ।
ਹੋਇਆ ਕੋਈ ਨਹੀਂ ਆਖਣ ਦੇ ਤੈਨੂੰ।
ਤੇ ਇਹਦਾ ਮੁੱਲ ਫਿਰ ਵੀਰ ਜੀ?
ਮੁੱਲ
ਇਹ ਕਰਿਆ ਆ ਫੜਿਓ ਪਿੱਛੇ, ਹਵਾਨਾ ਦਿਖਾ ਦਈਏ ਚੰਗੀ ਤਰ੍ਹਾਂ।
ਮੈਂ ਨਾ ਇਹੋ ਜੀ ਕੋਈ ਗੱਲਬਾਤ ਨਹੀਂ ਵੱਡੇ ਭਾਜੀ, ਉਦਾਂ ਹੀ ਵੱਛੀ ਡਰਦੀ ਆ, ਵੇਖਿਓ। ਖਲੋ ਪੁੱਤ ਓਏ।
ਚਲੋ ਕੋਈ ਨਹੀਂ, ਰਹਿਣ ਦਾ, ਡਰਦੀ ਆ।
ਹਿਲਦੀ ਨਹੀਂ ਵੀਰ ਜੀ ਚੋਣ ਲੱਗਿਆ, ਝਾਂਜਰਾਂ ਤੋਂ ਵੱਛੀ ਡਰਦੀ ਆ।
ਠੀਕ ਹੈ ਜੀ।
ਇਹ ਨਾ ਕੋਈ ਵੀਰ ਭਰਾ ਕਵੇ, ਆ ਵੇਖ ਲਓ, ਹੱਥ ਫੇਰ ਕੇ ਫੇਰ ਥੱਲੇ ਬਹਿ ਨਾਲ।
ਉਸ ਤਰ੍ਹਾਂ ਭਾਵੇਂ ਜਿਤਨਾ ਮਰਜ਼ੀ ਥੱਲੇ ਬਈ ਜਾਓ।
ਥੱਲੇ ਬੈਠੇ ਰਹੀਏ ਵੱਡੇ ਭਾਜੀ।
ਮੁੱਲ ਇਹਦਾ ਵੀ ਦੱਸ ਦਈਏ ਫਿਰ।
ਮੁੱਲ ਦੱਸਿਆ ਕੋਈ ਨਹੀਂ ਇਹਦਾ ਕਰਨਾ ਵੀਰ, ਦੇ ਦੀ ਵੱਛੀ।
18 ਦੀ ਜਾਂਦੀ ਹੈ ਵੀ।
ਦੇ ਦਾਂਗੇ।
18 ਦੀ ਭਾਵੇਂ ਕੋਈ ਉਹ ਲੈ ਜੇ।
ਉਹ ਫੜ ਲੈ, ਜੋੜਾ ਕੋਈ ਵੀਰ ਲਊਗਾ 36 ਮਣ ਦਾ, 35 ਦਾ ਦੇ ਦਾਂਗੇ।
35 ਦਾ ਜੋੜਾ ਹੀ।
35 ਦਾ ਦੇ ਦਾਂਗੇ ਵੱਡੇ ਭਾਜੀ। ਹਾਂਜੀ।
ਠੀਕ ਹੈ।
ਇਹਦੇ ਕੋਲ ਵੀਰ ਜੀ 6 ਕਿਲੋ ਦੁੱਧ, ਮੂੰਹੋਂ ਵੱਛੀ 6 ਦੰਦ। ਥੋੜਾ ਵਸੀਰਾ ਪਾਣੇ, ਸਾਂਭਣ ਵਾਲੀ, ਯਾਰ ਬਰੀਡ ਬਹੁਤ ਜ਼ਿਆਦੀ, ਸੀਲ ਸਾਊ ਫੁੱਲ, ਏਦਾਂ ਹੀ ਬੈਠੇ ਰਹਿਣਾ।
ਠੀਕ ਆ।
ਜਿੱਦਾਂ ਮਰਜ਼ੀ ਵਿਖਾ ਦੋ ਵੱਡੇ ਭਾਈ ਸਾਨੂੰ। ਆ ਲਓ।
ਤੋਰੋ ਫਿਰ ਇਹਨਾਂ ਵੀ।
ਥੋੜਾ ਵਸੀਰਾ ਪਾਣ ਆ ਗਿਆ ਵੀਰ ਜੀ, ਸਾਂਭਣ ਵਾਲੀ ਆ ਵੱਛੀ।
ਠੀਕ ਆ।
ਓਨੇ ਦੀ ਭਾਜੀ ਕੋਈ ਵੱਛੀ ਵੀ ਨਹੀਂ ਦਿੰਦਾ ਜਿਹੜੇ ਭਾਅ ਆਪਾਂ ਦੇ ਦੇਣੀ ਅੱਜ।
ਠੀਕ ਹੈ ਜੀ।
ਹਾਂਜੀ।
ਅੱਜ ਲੈ ਆਓ ਜੀ।
ਰੁਕ ਤੋਏ, ਖਲੋ ਖਲੋ, ਕਿੱਥੇ ਚੱਲੀ ਆ? ਉਦਾਂ ਡਰਦੀ ਆ ਵੇਖੋ।
ਠੀਕ ਹੈ ਜੀ।
ਆ ਲਓ।
ਲੈ ਜੀ।
ਫੇਸ ਵਿਖਾ ਲਓ ਵੱਡੇ ਭਾਜੀ, ਕਿੱਡਾ ਸੋਹਣਾ ਵਾ।
ਸਾਂਭਣ ਵਾਲੀ ਆ, ਸਾਂਭੀ ਨਹੀਂ ਕਿਸੇ ਨੇ ਗਾਂ ਜਿਹੜੀ ਆ ਵਾਲੀ। ਉਸ ਤਰ੍ਹਾਂ ਪੂਰੀ ਐਕਟਿਵ ਆ।
ਵੈੜ ਵੈੜ ਆ ਭਾਜੀ, ਹੈ ਲਿੱਸਾ ਪਾਣੇ ਥੋੜਾ ਜਿਹਾ। ਹਾਂਜੀ।
ਆ ਥਣ ਇਹਦੇ ਦੇਖ ਸਕਦੇ ਜੀ। ਤੇ ਇਹਦਾ ਫਿਰ ਮੁੱਲ ਵੀਰ ਜੀ?
ਮੁੱਲ 18,000 ਕਰਦੇ ਆ ਵੀ ਭਾਜੀ, ਕਿੰਨੇ ਦੇ ਦੀ?
15,000 ਦੀ ਜਾਣ ਦੋ ਫਿਰ।
ਯਾਰ ਉਸ।
ਅੱਛਾ।
14,000।
ਅੱਜ 50 ਵੀ ਨਹੀਂ ਟੱਪਣ ਦੇਣਾ
50 ਵੀ ਨਹੀਂ ਟੱਪਣ ਦਿੱਤੀਆਂ ਭਾਜੀ, 14 ਤੇ 18 ਹੀ ਬਸ।
ਅੱਛਾ।
ਹਾਂਜੀ ਹਾਂਜੀ।
ਠੀਕ ਹੈ।
ਜਿਹੜਾ ਭਰਾ ਮੇਲਾ ਲੈ ਗਿਆ, ਲੈ ਗਿਆ।
50 ਤੋਂ ਵੀ ਹਜ਼ਾਰ ਅੰਦਰ ਹੀ ਰਹਿ ਗਈਆਂ ਸਾਰੀਆਂ।
ਰਹਿੰਦਾ ਵਾ।
ਠੀਕ ਹੈ।
ਹਾਂਜੀ ਹਾਂਜੀ ਵੱਡੇ ਕਰਾਂਗੇ ਵੀਰ ਭਰਾ ਭਾਜੀ, ਫੋਨ ਲਾਵੇ ਕੋਈ ਭੈਣ ਭਰਾ, ਮੋੜਦੇ ਨਹੀਂ ਆਪਾਂ।
ਤੇ ਬਾਕੀ ਮਾਣ ਤਾਣ ਵਿੱਚ ਹੋਰ ਹੋ ਜਾਊ। ਤੇ ਬਾਕੀ ਤਸੱਲੀ ਕੋਈ ਤੁਹਾਡੇ ਘਰੋਂ ਕਰਕੇ।
ਸਾਡੇ ਘਰ ਵੀ ਦੋ ਟਾਈਮ ਕਰ ਲੈ ਕੋਈ ਭਰਾ, ਤਿੰਨ ਟਾਈਮ ਵੱਡੇ ਭਾਜੀ ਕਰ ਲੈ, ਮੁੜ ਕੇ ਨਾ ਉਲਾਮਾ ਦੇਣਾ ਤੇ ਨਾ ਲੈਣਾ।
ਮੁੜ ਕੇ ਕੋਈ ਰਾਜੀ ਖੁਸ਼ੀ ਦਾ ਫੋਨ ਕਰੇ।
ਦਾ ਫੋਨ ਕਰੇ ਵੀ ਗਾਂ ਵੀਰ ਹੋਰ ਇੱਕ ਅੱਧੀ ਦੇ, ਉਲਾਮਾ ਨਾ ਮੇਰਾ ਭੈਣ ਭਰਾ ਕੋਈ ਦੇਵੇ।
ਇੱਥੋਂ ਹੀ ਵੇਖ ਕੇ ਲੈ ਜਾ, ਜੋ ਵੀ ਹੈਗਾ ਵਾ ਇੱਥੋਂ ਹੀ ਤਸੱਲੀ ਕਰ ਲੈ ਜੀ।
ਹਾਂਜੀ ਹਾਂਜੀ।